ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੇ ਹਾਂ ਸਭ ਰਾਜੀ ਖੁਸ਼ੀ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਤਾਂ ਦੇਖੋ, ਹੁਣੀ ਤਾਂ ਹਜੇ ਆਪਣਾ ਸੁਤੰਤਰਤਾ ਦਿਵਸ ਗੁਜ਼ਰਿਆ ਸੀਗਾ ਜੀ, ਪੰਦਰਾਂ ਅਗਸਤ ਵਾਲੇ ਦਿਨ ਆਪਾਂ ਆਜ਼ਾਦੀ ਦਿਵਸ ਮਨਾਇਆ ਤੇ ਲਓ ਜੀ ਨਾਲ ਹੀ ਰੱਖੜੀ ਆ ਗਈ। ਐਵੇਂ ਥੋੜ੍ਹੀ ਨਾ ਭਾਰਤ ਨੂੰ ਯਾਰ ਤਿਉਹਾਰਾਂ ਦਾ ਦੇਸ਼ ਕਿਹਾ ਜਾਂਦਾ। ਇੱਥੇ ਸਾਰੇ ਹੀ ਤਿਉਹਾਰ ਆਪਾਂ ਬੜੇ ਖੁਸ਼ੀ-ਖੁਸ਼ੀ ਚਾਵਾਂ ਦੇ ਨਾਲ ਮਨਾਉਣੇ ਆ ਜੀ। ਤਾਂ ਰੱਖੜੀ ਜੋ ਕਿ ਭੈਣ ਅਤੇ ਭਰਾ ਦੇ ਪਿਆਰ ਦਾ ਪ੍ਰਤੀਕ ਹੈ ਜੀ, ਜੋ ਕਿ ਕੇਵਲ ਔਰ ਕੇਵਲ ਗੁੱਟ 'ਤੇ ਬੰਨ੍ਹਿਆ ਹੋਇਆ ਇੱਕ ਧਾਗਾ ਹੀ ਨਹੀਂ ਹੁੰਦਾ, ਇੱਕ ਬਚਨ ਹੁੰਦਾ ਭਰਾ ਵੱਲੋਂ ਆਪਦੀ ਭੈਣ ਨੂੰ ਕਿ ਭੈਣ, ਜ਼ਿੰਦਗੀ 'ਚ ਜਿੱਦਾਂ ਦਾ ਮਰਜ਼ੀ ਚੰਗਾ ਮਾੜਾ ਸਮਾਂ ਆ ਜੇ, ਇਹ ਭਰਾ ਤੇਰਾ ਹਮੇਸ਼ਾ ਤੇਰੇ ਲਈ ਉੱਥੇ ਖੜ੍ਹਾ ਮਿਲੂਗਾ। ਤਾਂ ਹੁਣ ਜਿਵੇਂ ਭੈਣ ਰੱਖੜੀ ਬੰਨ੍ਹਦੀ ਹੈ, ਭਰਾ ਦਾ ਫਰਜ਼ ਹੁੰਦਾ ਕਿ ਉਹ ਬਚਨ ਤਾਂ ਦੇਣਾ ਹੀ ਦੇਣਾ ਜੀ, ਨਾਲ ਫਿਰ ਤੋਹਫਾ ਵੀ ਅੱਜ ਕੱਲ੍ਹ ਕੋਈ ਨਾ ਕੋਈ ਦੇਣਾ ਪੈਂਦਾ, ਵਰਨਾ ਉਹ ਫਿਰ ਆਪਣੇ ਘਰ ਦੀ ਨਿੱਕੀ ਜਿਹੀ ਪਰੀ ਕਦੋਂ ਵਿਕਰਾਲ ਰੂਪ ਲੈ ਲੇ ਹੈ ਨਾ, ਕਦੋਂ ਵੱਡਾ ਸਾਰਾ ਕਲੇਸ਼ ਪਾਉਣ ਲੱਗ ਜੇ, ਪਤਾ ਨਹੀਂ ਲੱਗਦਾ। ਤਾਂ ਕੀ ਵਧੀਆ ਤੋਹਫਾ ਹੋ ਸਕਦਾ ਭੈਣ ਦੇ ਲਈ? ਕਿਹੜੀਆਂ ਚੀਜ਼ਾਂ ਤੁਸੀਂ ਗਿਫਟ ਕਰ ਸਕਦੇ ਹੋ ਭੈਣ ਨੂੰ? ਮਾਣ ਇੱਜ਼ਤ ਤਾਂ ਹੈਗਾ ਹੀ ਹੈਗਾ ਜੀ, ਉਹਦੇ ਸਿਵਾਏ ਕਿਹੜੀ ਚੀਜ਼ ਤੁਸੀਂ ਉਹਨੂੰ ਗਿਫਟ ਕਰ ਸਕਦੇ ਹੋ? ਇਹਦੇ ਬਾਰੇ ਅੱਜ ਵਾਲੇ ਲੈਕਚਰ 'ਚ ਗੱਲ ਕਰਾਂਗੇ। ਤੇ ਹਾਂ, ਇਹਦੇ ਬਾਰੇ ਤਾਂ ਗੱਲ ਕਰਨੀ ਕਰਨੀ ਹੈ ਜੀ, ਉਦੋਂ ਪਹਿਲਾਂ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ ਜੀ ਰੱਖੜੀ ਦੇ ਤਿਉਹਾਰ ਦੇ ਬਾਰੇ ਕਿ ਰੱਖੜੀ ਦੇ ਤਿਉਹਾਰ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ ਜੀ। ਹੁਣ ਬਹੁਤ ਸਾਰੀਆਂ ਧਾਰਨਾਵਾਂ ਦੇ ਵਿੱਚੋਂ ਇੱਕ ਧਾਰਨਾਵਾਂ ਜਿਹੜੀ ਹੈਗੀ ਆ ਉਹ ਸ਼੍ਰੀ ਕ੍ਰਿਸ਼ਨ ਜੀ ਨਾਲ ਜੁੜੀ ਹੋਈ ਹੈ ਜੀ। ਹੁਣ ਉਹਨੂੰ ਵੀ ਅੱਗੇ ਦੋ ਅਲੱਗ-ਅਲੱਗ ਤਰੀਕਿਆਂ ਦੇ ਨਾਲ ਵਰਣਨ ਆਉਂਦਾ ਹੈ। ਇੱਕ ਧਾਰਨਾ ਦੇ ਅਕੋਰਡਿੰਗ ਕੀ ਮੰਨਿਆ ਜਾਂਦਾ ਕਿ ਸ਼੍ਰੀ ਕ੍ਰਿਸ਼ਨ ਜੀ ਗੰਨਾ ਚੂਸ ਰਹੇ ਸੀਗੇ ਤੇ ਜਦੋਂ ਗੰਨਾ ਚੂਸ ਰਹੇ ਸੀਗੇ, ਜਿਹੜਾ ਗੰਨੇ ਦਾ ਸੱਕ ਹੁੰਦਾ, ਤੁਹਾਨੂੰ ਪਤਾ ਹੈ ਫੋਲਕ ਹੈ, ਉਹ ਕਾਫੀ ਤਿੱਖਾ ਹੁੰਦਾ ਕਿ ਉਹਨਾਂ ਦੇ ਉਂਗਲ ਦੇ ਉੱਪਰ ਕੱਟ ਲੱਗ ਜਾਂਦਾ। ਪਰ ਜੇ ਦੂਸਰੀ ਧਾਰਨਾ ਦੀ ਮੰਨੀਏ ਤਾਂ ਦੂਸਰੀ ਧਾਰਨਾ ਕਹਿੰਦੀ ਹੈ ਕਿ ਸ਼੍ਰੀ ਕ੍ਰਿਸ਼ਨ ਜੀ ਦੀ ਉਂਗਲ ਦੇ ਉੱਪਰ ਜਿਹੜਾ ਉਹ ਕੱਟ ਲੱਗਿਆ ਸੀ, ਉਹ ਸ਼ਿਸ਼ੂਪਾਲ ਨਾਮਕ ਰਾਜਾ ਜੋ ਕਿ ਬਹੁਤ ਜ਼ਿਆਦਾ ਜ਼ੁਲਮੀ ਸੀਗਾ, ਉਹਨਾਂ ਦੇ ਨਾਲ ਜਦੋਂ ਲੜ ਰਹੇ ਹੁੰਦੇ ਆ, ਯੁੱਧ ਦੇ ਦੌਰਾਨ ਉਹ ਕੱਟ ਉਹਨਾਂ ਦੀ ਉਂਗਲ ਦੇ ਉੱਪਰ ਲੱਗਦਾ ਅਤੇ ਜਿਵੇਂ ਹੀ ਉਸ ਜ਼ਖਮ ਦੀ ਖਬਰ ਰੁਕਮਣੀ ਜੀ ਨੂੰ ਪਹੁੰਚਦੀ ਨੇ, ਰੁਕਮਣੀ ਜੀ ਕੋਲ ਪਹੁੰਚਦੀ ਹੈ, ਜੋ ਕਿ ਕ੍ਰਿਸ਼ਨ ਜੀ ਦੀ ਵਾਈਫ ਸੀਗੇ ਹੈ ਨਾ, ਜੋ ਕਿ ਉਹਨਾਂ ਦੀ ਪਤਨੀ ਸੀਗੇ, ਤਾਂ ਉਹ ਗੁਹਾਰ ਲਾਉਂਦੇ ਨੇ ਕਿ ਕੋਈ ਇੱਦਾਂ ਦਾ ਇਨਸਾਨ ਸੱਦਿਆ ਜਾਵੇ ਜੋ ਮੱਲ੍ਹਮ ਪੱਟੀ ਕਰ ਸਕੇ ਜਾਂ ਕੋਈ ਵੈਦ ਬੁਲਾਇਆ ਜਾਵੇ ਤਾਂ ਕਿ ਕ੍ਰਿਸ਼ਨ ਜੀ ਦਾ ਦਰਦ ਘੱਟ ਕੀਤਾ ਜਾ ਸਕੇ। ਪਰ ਜਿਵੇਂ ਹੀ ਇਹ ਹਊ ਕਰਲਾਪ ਦ੍ਰੋਪਦੀ ਜੀ ਨੂੰ ਸੁਣਦਾ, ਹੁਣ ਜੇ ਮੈਂ ਦ੍ਰੋਪਦੀ ਅਤੇ ਕ੍ਰਿਸ਼ਨ ਜੀ ਦੀ ਗੱਲ ਕਰਾਂ, ਉਹ ਪਹਿਲਾਂ ਤੋਂ ਹੀ ਸਿਬਲਿੰਗ ਸੀਗੇ। ਜਿਵੇਂ ਇਹ ਗੱਲ ਦ੍ਰੋਪਦੀ ਜੀ ਨੂੰ ਪਤਾ ਲੱਗਦੀ ਹੈ ਤਾਂ ਦ੍ਰੋਪਦੀ ਜੀ ਕੀ ਕਰਦੇ ਨੇ, ਭੱਜ ਕੇ ਆਉਂਦੇ ਨੇ ਅਤੇ ਆਪਦੀ ਸਾੜੀ ਦੇ ਵਿੱਚੋਂ ਇੱਕ ਪਾਰਟ, ਇੱਕ ਹਿੱਸਾ ਪਾੜ ਕੇ ਕ੍ਰਿਸ਼ਨ ਜੀ ਦੇ ਹੱਥ ਦੇ ਉੱਪਰ ਬੰਨ੍ਹ ਦਿੰਦੇ ਨੇ, ਜਿਹਦੇ ਨਾਲ ਕ੍ਰਿਸ਼ਨ ਜੀ ਨੂੰ ਕਾਫੀ ਆਰਾਮ ਮਹਿਸੂਸ ਹੁੰਦਾ ਅਤੇ ਆਪ ਦਾ ਦਰਦ ਘੱਟ ਹੋਣ ਤੋਂ ਬਾਅਦ ਕ੍ਰਿਸ਼ਨ ਜੀ ਬਚਨ ਦਿੰਦੇ ਨੇ ਕਿ ਅੱਜ ਤੋਂ ਬਾਅਦ ਭੈਣ ਦ੍ਰੋਪਦੀ, ਤੁਹਾਡੀ ਜ਼ਿੰਦਗੀ ਦੇ ਵਿੱਚ ਹਰ ਚੰਗੇ ਮਾੜੇ ਪਲ ਦੇ ਵਿੱਚ ਮੈਂ ਖੜ੍ਹਾਂਗਾ, ਮੈਂ ਤੁਹਾਡੀ ਰੱਖਿਆ ਕਰਾਂਗਾ।
ਤਾਂ ਉਹ ਇੰਸੀਡੈਂਸ ਹੋ ਜਾਂਦਾ ਜੀ। ਸਮਾਂ ਬੀਤਦਾ ਜਾਂਦਾ, ਸਮਾਂ ਬੀਤਦਾ ਜਾਂਦਾ, ਅੱਗੇ ਜਾ ਕੇ ਦ੍ਰੋਪਦੀ ਜੀ ਦਾ ਵਿਆਹ ਹੈ ਜਿਹੜਾ ਉਹ ਪਾਂਡਵਾਂ ਦੇ ਨਾਲ ਹੋ ਜਾਂਦਾ ਜੀ। ਹੁਣ ਤੁਸੀਂ ਕੌਰਵ ਅਤੇ ਪਾਂਡਵਾਂ ਦੇ ਜਿਹੜੀ ਲੰਮੀ ਇੱਦਾਂ ਲਾ ਲਓ ਤਿੱਖੀ ਨੋਕ ਝੋਕ ਚੱਲੀ ਜਾਂ ਮਤਲਬ ਉਹਨਾਂ ਦੇ ਮਨ ਮੁਟਾਵ ਚੱਲੇ, ਉਹਨਾਂ ਤੋਂ ਤਾਂ ਸਾਰੇ ਜਾਣੂ ਹੀ ਆ ਜੀ। ਤਾਂ ਉਹਨਾਂ ਮਨ ਮੁਟਾਵਾਂ ਦੇ ਚੱਲਦੇ ਹੋਏ ਤੁਹਾਡੇ ਯਾਦ ਹੋਣਾ ਹੈ ਕਿ ਜਿਹੜੇ ਪਾਂਡਵ ਸੀਗੇ ਉਹ ਕੌਰਵਾਂ ਦੇ ਕੋਲੋਂ ਸਾਰਾ ਕੁਝ ਹਾਰ ਗਏ ਸੀਗੇ ਜੀ ਜੂਏ ਦੇ ਵਿੱਚ। ਸ਼ਕੁਨੀ ਮਾਮਾ ਅਤੇ ਦੁਰਯੋਧਨ ਦੇ ਹੱਥੋਂ ਸਾਰਾ ਰਾਜ ਭਾਗ ਉਹਨਾਂ ਨੇ ਗਵਾਤਾ ਸੀਗਾ। ਅਤੇ ਆਖਰੀ ਦਾਅ ਦੇ ਉੱਪਰ ਆਖਰੀ ਦਾਅ ਦੇ ਉੱਪਰ ਜਦੋਂ ਤੁਹਾਡੇ ਕੋਲੇ ਪਾਂਡਵਾਂ ਦੇ ਕੋਲੇ ਕੁਝ ਨਹੀਂ ਬਚਿਆ ਕੌਰਵਾਂ ਦੇ ਵਿਰੁੱਧ ਜੂਆ ਖੇਡਣ ਨੂੰ, ਤਾਂ ਉਹ ਦ੍ਰੋਪਦੀ ਨੂੰ ਲਗਾ ਦਿੰਦੇ ਨੇ ਜੀ, ਅਤੇ ਦ੍ਰੋਪਦੀ ਨੂੰ ਵੀ ਉਹ ਉਸ ਜੂਏ ਦੇ ਵਿੱਚ ਹਾਰ ਜਾਂਦੇ ਨੇ। ਫਿਰ ਦੁਰਯੋਧਨ ਕੀ ਚਾਹੁੰਦਾ ਹੈ ਕਿ ਪਾਂਡਵਾਂ ਦੀ ਬੇਪੱਤੀ ਕੀਤੀ ਜਾਵੇ, ਕਿਉਂ ਨਾ ਦ੍ਰੋਪਦੀ ਨੂੰ ਬੇਪਰਦ ਕੀਤਾ ਜਾਵੇ ਭਰੀ ਸਭਾ ਦੇ ਵਿੱਚ। ਤਾਂ ਉਹ ਅਜਿਹਾ ਕਰਨ ਦੇ ਲਈ ਜਿਵੇਂ ਹੀ ਉਹਨਾਂ ਦੀ ਸਾੜੀ ਨੂੰ ਖਿੱਚਣਾ ਸ਼ੁਰੂ ਕਰਦੇ ਨੇ ਤਾਂ ਸ਼੍ਰੀ ਕ੍ਰਿਸ਼ਨ ਜੀ ਪ੍ਰਗਟ ਹੁੰਦੇ ਨੇ, ਜੋ ਕਿ ਉਸ ਵਿਪੱਤੀ ਨੂੰ ਹੋਣੋਂ ਰੋਕਦੇ ਨੇ ਪੁੱਤ। ਤਾਂ ਇੱਦਾਂ ਕਰਕੇ ਕ੍ਰਿਸ਼ਨ ਜੀ ਨੇ ਆਪਦੇ ਦਿੱਤੇ ਵਚਨਾਂ 'ਤੇ ਪੂਰੇ ਉਤਰੇ ਅਤੇ ਆਪਦੀ ਭੈਣ ਦੀ ਰੱਖਿਆ ਕੀਤੀ। ਸੋ ਇਹੀ ਵਚਨ ਹਰ ਇੱਕ ਭਰਾ ਆਪਣੀ ਭੈਣ ਨੂੰ ਇਸ ਦਿਨ ਦਿੰਦਾ ਕਿ ਭੈਣ ਮੈਂ ਹਮੇਸ਼ਾ ਤੇਰੇ ਨਾਲ ਹਾਂ ਚੰਗੇ ਮਾੜੇ ਟਾਈਮ ਦੇ ਵਿੱਚ। ਤਾਂ ਹੁਣ ਗੱਲ ਕਰਦੇ ਹਾਂ ਜੀ ਤੋਹਫੇ ਦੀ। ਕੀ ਤੋਹਫਾ ਦਿੱਤਾ ਜਾ ਸਕਦਾ ਆਪਣੀ ਭੈਣ ਨੂੰ? ਕੀ ਕੁਝ ਰੁਪਈਏ ਦੇ ਦਈਏ ਜੀ, ਜਾਂ ਚਾਕਲੇਟ ਲੈ ਕੇ ਦੇ ਦਈਏ, ਜਾਂ ਫਿਰ ਇੱਕ ਕਿਉਂ ਨਾ ਘੈਂਟ ਜਿਹਾ ਸੂਟ ਸਵਾ ਦਿੱਤਾ ਜਾਵੇ। ਤਾਂ ਇਹ ਜਿੰਨੀਆਂ ਵੀ ਚੀਜ਼ਾਂ ਨੇ ਨਾ ਪੁੱਤ, ਸਾਰੀਆਂ ਦੁਨਿਆਵੀ ਚੀਜ਼ਾਂ ਨੇ। ਇਹ ਜਿੰਨੀਆਂ ਵੀ ਚੀਜ਼ਾਂ ਸਾਰੀਆਂ ਦੁਨਿਆਵੀ ਚੀਜ਼ਾਂ ਨੇ। ਹਾਂ, ਪਿਆਰ ਸਤਿਕਾਰ ਤਾਂ ਦੇਣਾ ਹੀ ਦੇਣਾ ਜੀ, ਮੋਹ ਤਾਂ ਰੱਖਣਾ ਹੀ ਰੱਖਣਾ। ਦੂਰੀਆਂ ਸਰੀਰਾਂ 'ਚ ਵੱਧ ਸਕਦੀਆਂ ਕਿਉਂਕਿ ਉਹਨੇ ਵਿਆਹ ਕੇ ਆਪਦੇ ਸਹੁਰੇ ਘਰ ਚਲੇ ਜਾਣਾ, ਪਰ ਦਿਲਾਂ 'ਚ ਦੂਰੀਆਂ ਨਹੀਂ ਵਧਣੀਆਂ ਚਾਹੀਦੀਆਂ। ਬਾਕੀ ਜਿੰਨੇ ਵੀ ਮੈਂ ਤੁਹਾਨੂੰ ਗਿਫਟ ਦੱਸੇ ਆ, ਇਹ ਗਿਫਟ ਤਾਂ ਸਾਰੇ ਇੱਦਾਂ ਦੇ ਆ ਜਿਹੜੇ ਕੁਝ ਸਮਾਂ ਰਹਿਣਗੇ ਜੀ। ਚਾਕਲੇਟ ਖਾਧੀ ਜਾਊਗੀ, ਸ਼ੂਟ ਕਦੇ ਨਾ ਕਦੇ ਫਟ ਜੂ। ਕਿਉਂ ਨਾ ਇੱਕ ਇੱਦਾਂ ਦਾ ਗਿਫਟ ਦਿੱਤਾ ਜਾਵੇ ਕਿ ਜਿਹਦਾ ਅਸਰ ਉਹਨਾਂ ਦੀ ਜ਼ਿੰਦਗੀ ਦੇ ਉੱਪਰ ਪੈ ਜੇ, ਜਿਹਦੇ ਨਾਲ ਉਹਨਾਂ ਦੀ ਸਾਰੀ ਜ਼ਿੰਦਗੀ ਬਦਲ ਜੇ ਪੁੱਤ। ਤਾਂ ਮੈਂ ਗਿਫਟ ਕਿਹੜੇ ਗਿਫਟ ਦੀ ਗੱਲ ਕਰ ਰਿਹਾ ਜੀ? ਮੈਂ ਇੱਕ ਇੱਦਾਂ ਦੇ ਗਿਫਟ ਦੀ ਗੱਲ ਕਰ ਰਿਹਾ ਜਿਹੜਾ ਉਹਨਾਂ ਦੀ ਜ਼ਿੰਦਗੀ ਬਦਲ ਸਕਦਾ। ਕੀ ਯਾਰ ਤੁਸੀਂ ਨਹੀਂ ਚਾਹੁੰਦੇ ਕਿ ਆਪਣੀਆਂ ਭੈਣਾਂ ਵੀ ਸੈਲਫ ਡਿਪੈਂਡੈਂਟ ਹੋ ਜਾਣ, ਉਹਨਾਂ ਨੂੰ ਵੀ ਕਿਸੇ ਦੇ ਹੱਥਾਂ ਵੱਲ ਝਾਕਣ ਦੀ ਲੋੜ ਨਾ ਪਵੇ, ਉਹਨਾਂ ਨੂੰ ਇਹ ਨਾ ਦੇਖਣਾ ਪਵੇ ਕਿ ਯਾਰ ਮੈਂ ਕਿਤੇ ਜਾਣਾ ਹੈ ਤਾਂ ਯਾਰ ਮੈਨੂੰ ਮੇਰੇ ਭਰਾ ਤੋਂ ਰੁਪਏ ਮੰਗਣੇ ਪੈਣਗੇ ਜਾਂ ਡੈਡੀ ਜੀ ਕੋਲੋਂ ਮੰਗਣੇ ਪੈਣਗੇ। ਉਹ ਵੀ ਪੜ੍ਹ ਲਿਖ ਕੇ ਆਪਣੇ ਵਾਂਗੂ ਚੰਗੀ ਜਗ੍ਹਾ ਨਾਲ ਸੈਟਲ ਹੋ ਜਾਣ। ਤੁਹਾਡਾ ਨਹੀਂ ਦਿਲ ਕਰਦਾ ਕਿ ਆਪਣੇ ਭੈਣ ਕਿਸੇ ਸਰਕਾਰੀ ਨੌਕਰੀ 'ਤੇ ਹੋਣ ਪੁੱਤ? ਕਿਉਂਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਸਿਸਟਰ ਇੱਕ ਵਧੀਆ ਚੰਗਾ ਜੀਵਨ ਬਤੀਤ ਕਰਨ, ਉਹਨਾਂ ਨੂੰ ਚੰਗਾ ਘਰ-ਬਾਰ ਮਿਲੇ, ਤਾਂ ਉਹਦੇ ਲਈ ਪੁੱਤ ਸਰਕਾਰੀ ਨੌਕਰੀ ਇੱਕ ਚੰਗਾ ਰਾਹ ਹੋ ਸਕਦੀ ਹੈ ਜੀ। ਕਿਉਂਕਿ ਜੇ ਸਰਕਾਰੀ ਲੱਗੀ ਹੈ ਤਾਂ ਓਬਵੀਅਸਲੀ ਗੱਲ ਹੈ ਪੁੱਤ, ਘਰ-ਬਾਰ ਵੀ ਗਾਹਾਂ ਚੰਗਾ ਥਿਆ ਜਾਂਦਾ। ਤਾਂ ਸਰਕਾਰੀ ਨੌਕਰੀ ਲੱਗਣ ਦਾ ਸੁਪਨਾ ਤਾਂ ਚਲੋ ਜੀ ਤੁਹਾਨੂੰ ਮੈਂ ਦਿਖਾਤਾ, ਪੂਰਾ ਕਿਵੇਂ ਕਰਨਾ? ਟੈਨਸ਼ਨ ਨਾ ਲਿਓ, ਟੈਨਸ਼ਨ ਨਾ ਲਿਓ। ਇਕੱਲਾ ਤੁਸੀਂ ਥੋੜ੍ਹੀ ਨਾ ਸੋਚਦੇ ਹੋ ਯਾਰ ਰੱਖੜੀ 'ਤੇ, ਅਸੀਂ ਵੀ ਤਾਂ ਸੋਚਦੇ ਹਾਂ ਤੁਹਾਡੇ ਬਾਰੇ। Arora Classes ਹਮੇਸ਼ਾ ਹੀ ਤੁਹਾਡੇ ਨਾਲ ਖੜਿਆ ਤੇ ਹੁਣ ਵੀ ਖੜਿਆ ਰਹੂਗਾ ਜੀ। ਤਾਂ ਐਸ ਰੱਖੜੀ ਤੇ ਅਸੀਂ ਤੁਹਾਡੇ ਲਈ ਸਪੈਸ਼ਲ ਆਫਰਸ ਲੈ ਕੇ ਆਏ ਹਾਂ। ਹਰ ਬੈਚ ਦੇ ਉੱਪਰ ਪ੍ਰਾਈਸ ਡ੍ਰੌਪ ਕੀਤੇ ਹੋਏ ਆ। ਜੇ ਮੈਂ ਸਪੈਸ਼ਲੀ ਗੱਲ ਕਰਾਂ ਫਾਊਂਡੇਸ਼ਨ ਸਿਲੇਬਸ ਬੈਚ ਦੀ, ਜੋ ਕਿ ਇੱਕੀ ਅਗਸਤ ਨੂੰ ਸ਼ੁਰੂ ਆ, ਧਿਆਨ ਨਾਲ ਤਰੀਕ ਨੋਟ ਕਰ ਲਓ, ਇੱਕੀ ਅਗਸਤ ਨੂੰ ਸ਼ੁਰੂ ਹੈ ਜੀ ਇਹ ਬੈਚ। ਜਿਹੜਾ ਬੈਚ ਸਾਡਾ ਆਨਲਾਈਨ 'ਚ ਨਾਰਮਲੀ ਚਾਰ ਤੋਂ ਪੰਜ ਹਜ਼ਾਰ ਦਾ ਹੁੰਦਾ ਸੀ, ਐਸ ਰੱਖੜੀ ਦੇ ਮੌਕੇ ਕੇਵਲ ਔਰ ਕੇਵਲ ਤੁਹਾਨੂੰ ਕਿੰਨੇ ਦਾ ਪੈ ਰਿਹਾ? ਪੰਦਰਾਂ ਸੌ ਰੁਪਏ ਦਾ ਪੈ ਰਿਹਾ ਜੀ। ਕਿੰਨੇ ਦਾ ਪੈ ਰਿਹਾ? ਪੰਦਰਾਂ ਸੌ ਰੁਪਏ ਦਾ। ਬਸ ਕਰਨਾ ਕੀ ਹੈ, ਜਦੋਂ ਖਰੀਦੋਗੇ ਕੂਪਨ ਕੋਡ ਏ ਸੀ ਨੌ ਸੌ ਸਤਾਰਾਂ ਵਰਤ ਲਿਓ ਜੀ। ਕਿੰਨਾ ਵਰਤ ਲਿਓ? ਏ ਸੀ ਨੌ ਸੌ ਸਤਾਰਾਂ। ਤੇ ਜੇ ਕੋਈ ਵੀ ਜਾਣਾ, ਕੋਈ ਵੀ ਭੈਣ ਆਪਦੇ ਭਰਾ ਨੂੰ ਬੈਚ ਗਿਫਟ ਕਰਨਾ ਚਾਹੁੰਦੀ ਹੈ ਵੀ ਜਾ ਵੀਰ ਉੱਥੇ ਜਾ ਕੇ ਪੜ੍ਹ, ਜਾਂ ਮੈਂ ਪੜ੍ਹਨਾ ਚਾਹੁੰਦਾ, ਪੜ੍ਹਨੀ ਚਾਹੁੰਦੀ ਆ, ਤਾਂ ਆਉਣ ਤੋਂ ਪਹਿਲਾਂ ਪੁੱਤ ਰਜਿਸਟ੍ਰੇਸ਼ਨ ਕਰਾ ਲਿਓ, ਜਿਹਦੇ ਨਾਲ ਤੁਹਾਨੂੰ ਆਫਲਾਈਨ ਫੀਸ ਦੇ ਵਿੱਚ ਵੀ ਅਸੀਂ ਦੋ ਹਜ਼ਾਰ ਆਫ ਦਵਾ ਦਿਆਂਗੇ ਜੀ ਇਸ ਰੱਖੜੀ ਤੇ। ਕਿਵੇਂ ਕਰਨਾ ਪੁੱਤ ਰਜਿਸਟ੍ਰੇਸ਼ਨ, ਕਿਵੇਂ ਕਰਨੀ ਹੈ ਜਾਂ ਬੈਚ ਕਿਵੇਂ ਬਾਏ ਕਰਨਾ, ਜ਼ਿਆਦਾ ਲੰਮੀ ਪ੍ਰੋਸੈਸ ਨਹੀਂ ਹੈ, ਟੈਨਸ਼ਨ ਨਾ ਲਿਓ, ਟੈਨਸ਼ਨ ਨਾ ਲਿਓ, ਕਿਤੇ ਜਾਣ ਦੀ ਲੋੜ ਨਹੀਂ, ਗੱਲ ਸੁਣੀ ਚੱਲਿਓ ਪੁੱਤ। ਸਭ ਤੋਂ ਪਹਿਲਾਂ Arora Classes ਦੀ ਐਪ ਡਾਊਨਲੋਡ ਕਰਨੀ ਹੈ ਪੁੱਤ। ਐਦਾਂ ਦੇ ਲੋਗੋ ਵਾਲੀ ਐਪ ਪਲੇ ਸਟੋਰ ਤੋਂ ਤੁਹਾਨੂੰ ਮਿਲ ਜੂਗੀ, ਡਾਊਨਲੋਡ ਕਰ ਲਿਓ। ਫਿਰ ਨੰਬਰ ਭਰ ਕੇ ਜਾਂ ਈਮੇਲ ਆਈਡੀ ਭਰ ਕੇ ਲੌਗਇਨ ਕਰ ਲਿਓ, O T P ਆਊਗਾ, O T P ਭਰ ਦਿਓ, ਲੌਗਇਨ ਕਰ ਲਿਆ। ਜਿਵੇਂ ਹੀ ਲੌਗਇਨ ਕਰਿਆ ਪੁੱਤ, ਸਾਹਮਣੇ ਇਦਾਂ ਦੀ ਸਕਰੀਨ ਆ ਜਾਊਗੀ, ਇਦਾਂ ਦੀ ਸਕਰੀਨ ਆ ਜਾਊਗੀ। ਐਸ ਕੋਰਸ ਬਟਨ ਤੇ ਕਲਿੱਕ ਕਰ ਲਿਓ, ਐਸ ਕੋਰਸ ਬਟਨ ਤੇ ਕਲਿੱਕ ਕਰ ਲਿਓ। ਜੇ ਤਾਂ ਤੁਸੀਂ ਇੱਥੇ Arora Classes 'ਚ ਆ ਕੇ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਸਰਚ ਕਰ ਲਿਓ ਪੁੱਤ। ਕੀ ਸਰਚ ਕਰ ਲਿਓ? ਆਫਲਾਈਨ। ਕੀ ਸਰਚ ਕਰ ਲਿਓ? ਆਫਲਾਈਨ ਸਰਚ ਕਰ ਲਿਓ। ਜੇ ਇੱਥੇ ਆ ਕੇ ਤਿਆਰੀ ਨਹੀਂ ਕਰਨਾ ਚਾਹੁੰਦੇ, ਘਰੇ ਬਹਿ ਕੇ ਇਹੀ ਤਿਆਰੀ ਕਰਨਾ ਚਾਹੁੰਦੇ ਹੋ, ਤਾਂ ਸਰਚ ਕਰ ਲਿਓ ਫਾਊਂਡੇਸ਼ਨ ਸਿਲੇਬਸ ਬੈਚ। ਜਿਵੇਂ ਹੀ ਸਰਚ ਕਰੋਗੇ ਪੁੱਤ, ਜਿਹੜਾ ਵੀ ਬੈਚ ਸਰਚ ਕੀਤਾ ਹੋਊਗਾ, ਜਿਵੇਂ ਆਫਲਾਈਨ ਸਰਚ ਕੀਤਾ ਤਾਂ ਇੱਥੇ ਆਫਲਾਈਨ ਬੈਚ ਆਊਗਾ ਜਿਹਦੀ ਕੀਮਤ ਢਾਈ ਸੌ ਰੁਪਏ ਸ਼ੋ ਹੋਊਗੀ। ਜੇ ਫਾਊਂਡੇਸ਼ਨ ਸਰਚ ਕਰੋਗੇ ਉਹ ਬੈਚ ਆ ਜਾਊਗਾ, ਉਹਦੀ ਕੀਮਤ ਕੁਛ ਜ਼ਿਆਦਾ ਸ਼ੋ ਹੋਊਗੀ, ਪਰ ਜ਼ਿਆਦਾ ਨਹੀਂ ਆਪਾਂ ਦੇਣੇ, ਜਿੰਨੇ ਤੁਹਾਨੂੰ ਕਹੇ ਆ ਉਨੇ ਹੀ ਦੇਣੇ ਆ। ਫਿਰ ਪੁੱਤ ਸਰਚ ਕਰਨ ਦੇ ਉਪਰੰਤ ਇਦਾਂ ਜਦੋਂ ਬੈਚ ਤੁਹਾਡੇ ਕੋਲੇ ਆ ਗਿਆ, ਇਸ ਬੈਚ ਤੇ ਕਲਿੱਕ ਕਰ ਲਿਓ। ਕਲਿੱਕ ਕਰਨ ਦੇ ਉਪਰੰਤ ਤਾਹਾਂ ਨੂੰ ਸਵਾਈਪ ਕਰੀ ਜਾਇਓ, ਤਾਹਾਂ ਨੂੰ ਸਵਾਈਪ ਕਰੀ ਜਾਇਓ। ਨੀਚੇ ਆ ਕੇ ਲਿਖਿਆ ਹੋਊਗਾ ਯੂ ਪੇ, ਇੱਥੇ ਰੁਪਈਏ ਮੰਗੇ ਹੋਣਗੇ, ਪਰ ਇੰਨੇ ਰੁਪਈਏ ਨਹੀਂ ਦੇਣੇ ਆਪਾਂ, ਰੱਖੜੀ ਹੈ ਯਾਰ। ਤਾਂ ਕੀ ਕਾਹਦੇ ਤੇ ਕਲਿੱਕ ਕਰਨਾ? ਕਲਿੱਕ ਕਰਨਾ ਹੈ ਵਾ ਕੂਪਨ ਕੋਡ ਤੇ, ਤੇ ਕੂਪਨ ਕੋਡ ਅਪਲਾਈ ਕਰ ਦੇਣਾ ਏ ਸੀ ਨੌ ਸੌ ਸਤਾਰਾਂ। ਕੀ ਅਪਲਾਈ ਕਰ ਦੇਣਾ? ਏ ਸੀ ਨੌ ਸੌ ਸਤਾਰਾਂ, ਜਿਹਦੇ ਨਾਲ ਤੁਹਾਨੂੰ ਆਨਲਾਈਨ ਦੇ ਵਿੱਚ ਆਨਲਾਈਨ ਦੇ ਵਿੱਚ ਪੰਦਰਾਂ ਸੌ ਰੁਪਏ ਦਾ ਡਿਸਕਾਊਂਟ, ਤੇ ਜਦੋਂ ਆਫਲਾਈਨ ਇੱਥੇ ਆਉਂਗੇ ਦੋ ਹਜ਼ਾਰ ਰੁਪਏ ਦਾ ਡਿਸਕਾਊਂਟ ਮਿਲ ਜੂਗਾ ਜੀ। ਜੇ ਆਨਲਾਈਨ ਬਾਏ ਕਰਨਾ ਪੁੱਤ ਆਨਲਾਈਨ ਬੈਚ ਸਰਚ ਕਰਿਓ, ਤੇ ਜੇ ਆਫਲਾਈਨ ਇੱਥੇ ਆ ਕੇ ਤਿਆਰੀ ਕਰਨੀ ਹੈ, ਇੱਥੇ ਆ ਕੇ ਤਿਆਰੀ ਕਰਨੀ ਹੈ ਤਾਂ ਆਫਲਾਈਨ ਸਰਚ ਕਰ ਲਿਓ। ਕੂਪਨ ਕੋਡ ਏ ਸੀ ਨੌ ਸੌ ਸਤਾਰਾਂ ਲਗਾਉਣ ਦੇ ਉਪਰੰਤ ਤੁਹਾਡੇ ਕੋਲੇ ਇਦਾਂ ਦਾ ਮੈਸੇਜ ਆ ਜਾਊਗਾ ਜੀ, ਖੁੱਲੂਗਾ ਬਾਕਸ ਜਿਹਾ ਵੀ, ਕੂਪਨ ਕੋਡ ਭਰ ਕੇ ਅਪਲਾਈ ਕਰ ਦਿਓ, ਲਿਖਿਆ ਆ ਜਾਊਗਾ A C ਨੌ ਸੌ ਸਤਾਰਾਂ ਹੈਜ਼ ਬੀਨ ਸਕਸੈਸਫੁਲੀ ਅਪਲਾਈਡ। ਜਿਹੜਾ ਪ੍ਰਾਈਸ ਪਹਿਲਾਂ ਢਾਈ ਸੌ ਸ਼ੋਅ ਹੁੰਦਾ ਸੀ ਉਹ ਘਟ ਕੇ ਸੌ ਰੁਪਏ ਰਹਿ ਜਾਊਗਾ ਜੀ। ਇਹਦੇ ਨਾਲ ਤੁਹਾਡੀ ਸ਼ੀਟ ਰਿਜ਼ਰਵ ਹੋ ਜਾਊਗੀ ਜੀ। ਤੁਸੀਂ ਇੱਥੇ ਆ ਕੇ ਸਾਡੇ ਕੋਲੇ ਜਦੋਂ ਤਿਆਰੀ ਕਰੋਗੇ ਦੋ ਹਜ਼ਾਰ ਰੁਪਏ ਦਾ ਤੁਹਾਨੂੰ ਫੁੱਲ ਫਲੈਜ ਅਸੀਂ ਡਿਸਕਾਊਂਟ ਦਵਾਵਾਂਗੇ ਜੀ।
ਹੋਰ ਪੁੱਤ, ਏ ਸੀ ਨੌ ਸੌ ਸਤਾਰਾਂ ਲਗਾਉਣ ਦਾ ਕੀ ਫਾਇਦਾ ਜੀ? ਕਿ ਜਿਵੇਂ ਤੁਸੀਂ ਇਸ ਕੂਪਨ ਕੋਡ ਨੂੰ ਲਗਾਓਗੇ, ਤੁਸੀਂ ਮੇਰੀ ਗਾਈਡੈਂਸ ਦੇ ਅੰਡਰ ਆ ਜਾਓਗੇ, ਤੁਹਾਡੀਆਂ ਮੁਸ਼ਕਲਾਵਾਂ ਮੇਰੀਆਂ ਹੋ ਜਾਣਗੀਆਂ ਜੀ। ਕੱਲ੍ਹ ਨੂੰ ਕੋਈ ਕਲਾਸ ਨਹੀਂ ਲੱਗ ਰਹੀ ਟਾਈਮ ਤੇ, ਪ੍ਰੋਪਰ ਟਾਈਮ ਟੇਬਲ ਨਹੀਂ ਬਣ ਰਿਹਾ, ਪੜ੍ਹਿਆ ਨਹੀਂ ਜਾ ਰਿਹਾ, ਤਾਂ ਉਹ ਚੀਜ਼ਾਂ ਸਾਰੀਆਂ ਮੇਰੀ ਜ਼ਿੰਮੇਵਾਰੀ ਹੋਣਗੀਆਂ ਜੀ। ਮੈਂ ਤੁਹਾਨੂੰ ਉਹਨਾਂ ਚੀਜ਼ਾਂ ਦੇ ਲਈ ਰਿਸਪੌਂਡ ਕਰੂੰਗਾ। ਜੇ ਕਿਸੇ ਵੀ ਪ੍ਰਕਾਰ ਦੀ ਕੋਈ ਗੱਲਬਾਤ ਕਰਨੀ ਹੈ, ਕੋਈ ਜਾਣਕਾਰੀ ਚਾਹੀਦੀ ਹੈ ਜੀ ਮੇਰੇ ਤੋਂ, ਤਾਂ Science by Brar Sir Telegram channel ਹੈ ਜੀ, ਜਿਹਦੇ ਤੇ ਆਪਾਂ ਲਗਭਗ ਲਗਭਗ ਬਾਰਾਂ ਹਜ਼ਾਰ ਨੌ ਸੌ ਬੰਦੇ ਦਾ ਪਰਿਵਾਰ ਹੋ ਚੁੱਕੇ ਹਾਂ। ਤਾਂ ਇਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰਨਾ ਨਾ ਭੁੱਲਿਓ। ਕਿਸੇ ਪ੍ਰਕਾਰ ਦੀ ਇਨਕੁਆਰੀ ਦੇ ਲਈ, ਕਿਸੇ ਪ੍ਰਕਾਰ ਦੀ ਕਾਲ ਕਰਨ ਦੇ ਲਈ ਤੁਸੀਂ ਨੰਬਰ ਯੂਜ਼ ਕਰ ਸਕਦੇ ਹੋ ਜੀ, ਅਠਾਸੀ ਬਾਈ ਜ਼ੀਰੋ ਇੱਕ ਜ਼ੀਰੋ ਇੱਕ ਜ਼ੀਰੋ ਇੱਕ। ਇਸ ਨੰਬਰ ਦੇ ਉੱਪਰ ਕਾਲ ਕਰਕੇ ਵੀ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਬਰਾੜ ਸਰ ਦੇ ਨਾਲ ਗੱਲ ਕਰਨੀ ਹੈ ਜੀ, ਸਾਡੀ ਗੱਲ ਕਰਵਾ ਦਿੱਤੀ ਜਾਵੇ। ਤਾਂ ਇੱਕ ਵਾਰੀ ਫੇਰ ਸਾਰਿਆਂ ਨੂੰ ਰੱਖੜੀ ਦੀਆਂ ਲੱਖ ਲੱਖ ਮੁਬਾਰਕਾਂ। ਉਮੀਦ ਕਰਦੇ ਹਾਂ ਇਸ ਵਾਰੀ ਤੁਸੀਂ ਭੈਣ ਲਈ ਗਿਫਟ ਖਰੀਦਣ ਵੇਲੇ ਜਾਂ ਭਰਾ ਲਈ ਗਿਫਟ ਖਰੀਦਣ ਵੇਲੇ ਗਲਤੀ ਨਹੀਂ ਕਰੋਗੇ। ਗਿਫਟ ਐਦਾਂ ਦਾ ਦਿਓ ਕਿ ਉਹਦਾ ਅਸਰ ਤੁਹਾਨੂੰ ਸਾਰੀ ਉਮਰ ਦੇਖਣ ਨੂੰ ਮਿਲੇ। ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ। ਧੰਨਵਾਦ ਜੀ।